ਦੋ ਦਿਨਾਂ ਲਈ ਤਾਂ ਆਈ ਆ ਕੋਕੋ ਸਿਰਫ ਇਹ ਵਿਚਾਰੀ।
ਕਿਵੇਂ ਇਗਨੋਰ ਕਰ ਰਹੀ ਜਿਵੇਂ ਨਾ ਨਨਾਣ ਭਾਬੀ ਨੂੰ ਇਗਨੋਰ ਕਰਦੀ ਹੁੰਦੀ ਹੈ। ਕਿੰਨਾ ਭੱਜਦੀ ਆ ਉਹਦੇ ਵਾਂਗੂ ਹੀ।
ਡਿੱਟੋ ਹੀ ਆ, ਕੋਕੋ ਹੀ ਆ। ਪੰਜ ਜਾ ਰਿਹਾ ਮੇਰਾ ਪੁੱਤ ਸਿਰਫ ਦੋ ਦਿਨਾਂ ਲਈ। ਹਾਏ, ਮੈਨੂੰ ਬੜਾ ਫੀਲ ਹੋ ਰਿਹਾ ਯਾਰ।
ਭੌਂਕੀ।
ਆਇਆ ਮਜ਼ਾ।
ਲੜ ਪਈਆਂ।
ਲੜ ਪਈ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਤਿੰਨ ਕਿ ਚਾਰ ਤੇ ਦਿਲਾਂ 'ਚ ਹੌਲ ਪੈਣ ਵਾਲੇ ਆ। ਕਿੰਨਾ ਭੱਜਦੀ ਆ ਉਹਦੇ ਵਾਂਗੂ ਹੀ।
ਡਿੱਟੋ ਹੀ ਆ, ਕੋਕੋ ਹੀ ਆ। ਮੇਰੀ ਇੰਟਰੋਡਕਸ਼ਨ ਕਰਾ ਦੇ।
ਇਹਦੇ ਬਿਸਕੁਟ ਪਏ ਆ।
ਮੇਰੇ ਦੇਣ ਦਾ ਜੀ ਨਹੀਂ ਕਰਦਾ।
ਇੰਨੀ ਛੇਤੀ ਇੰਟਰੋਡਕਸ਼ਨ।
ਨੀਮੂ, ਓਏ ਬੱਚਾ, ਚਲੋ ਨੀਮੂ। ਦੋ ਕੁ ਦਿਨਾਂ ਲਈ ਸਾਡੇ ਵੀਰ ਕੋਲੇ ਜਾ ਰਹੇ ਆ, ਪਰ ਪੱਕੇ ਨਹੀਂ ਅੱਛਾ। ਪੱਪਾ ਨਹੀਂ ਜਾ ਰਿਹਾ ਮੇਰਾ ਪੁੱਤ ਸਿਰਫ ਦੋ ਦਿਨਾਂ ਲਈ। ਹਾਏ, ਮੈਨੂੰ ਬੜਾ ਫੀਲ ਹੋ ਰਿਹਾ ਯਾਰ। ਬਾਏ।
ਮੁੰਡਾ ਤੇਰੇ ਪਿੱਛੇ ਫਿਰਦਾ।
ਨਹੀਂ, I want to take bye bye ਕਾਕੂ।
ਹਾਏ, ਇੰਨੀ ਕੁੜੀਆਂ ਮਰਦੀਆਂ ਉਹਦੇ ਤੇ, ਤੇ ਇੱਕ ਤੂੰ ਹੈ ਜਿਹੜੀ ਉਹਦੇ ਵੱਲ ਦੇਖਦੀ ਤੱਕ ਨਹੀਂ।
ਇਹ ਹੀਰੋਗਿਰੀ ਨਾ ਫਿਲਮਾਂ 'ਚ ਹੀ ਸਹੀ ਲੱਗਦੀ ਹੈ, ਪ੍ਰੈਕਟੀਕਲ ਲਾਈਫ ਇਹਦੇ ਨਾਲੋਂ ਬਹੁਤ ਡਿਫਰੈਂਟ ਹੈ ਤੇ ਉਹ ਕਦੀ ਸਮਝ ਵੀ ਨਹੀਂ ਸਕਦਾ।
ਸਿਰਫ ਦੋ ਦਿਨਾਂ ਦੀ ਗੱਲ ਹੈ, ਇਹ ਸੋਚੀ। ਅੱਛਾ,
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਹਾਂਜੀ, ਕੋਲ ਲਿਆ।
ਇੱਕ ਹੋਰ ਆ ਗਿਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ, ਠੀਕ ਹੈ। ਹਾਂ, ਮੈਂ ਕਿਹਾ ਇਹ ਤਾਂ ਉੱਪਰ ਭੌਂਕ ਰਹੀ ਸੀ, ਮੈਂ ਕਿਹਾ ਕਿੱਥੋਂ ਆਈ?
ਇਹ ਉਹ ਇੱਧਰ ਦੋ ਕੁ ਦਿਨ ਵਾਸਤੇ ਗਈ ਆ ਨਾਲ ਘੁੰਮਣ।
ਅੱਛਾ, ਹੈਂ?
ਕ- ਦੱਸੀ।
ਮੇਰੀ ਸਹੇਲੀ ਆ ਨਾ, ਦੋ ਦਿਨਾਂ ਲਈ ਘੁੰਮਣ ਚੱਲੇ ਧਰਮਸ਼ਾਲਾ, ਫਿਰ ਤਾਂ ਕਹਿੰਦੀ ਸਾਂਭ ਲਈ ਇਹਨੂੰ ਦੋ ਦਿਨਾਂ ਲਈ।
ਅੱਛਾ। ਅੱਛਾ।
ਹੁਣ ਸੋਮਵਾਰ ਨਾਲ ਹੀ ਲੈ ਜਾਣੀ ਆ ਡਿਊਟੀ।
ਅੱਛਾ, ਠੀਕ ਠੀਕ ਠੀਕ।
ਡਰ ਗਈ ਆ।
ਜੁੜਵਾ ਆ ਗਈਆਂ ਜੁੜਵਾ। ਕੋਕੋ, ਤੇਰੀ ਭੈਣ ਆਈ ਆ। ਉਹ ਥੱਲੇ ਨਾ ਡਿੱਗ ਜੀ ਮੂਰਖ ਕੁੱਤੀ। ਇੱਧਰ ਆ ਜਾ, ਇੱਧਰ ਮਿਲਦੇ ਆ, ਇੱਧਰ ਗੱਲ ਕਰ।
ਇੱਕ ਆ ਇੱਕ ਆਹ ਲਾਈਟ ਬਲ ਹੈ। ਠੀਕ ਹੈ ਜੀ, ਠੀਕ ਹੈ ਜੀ, ਦੇ ਦੇਣਾ ਅੰਕਲ। ਕੱਲ ਦਿੱਤੇ ਨਹੀਂ ਪਾਣੀ ਆਪਾਂ।
ਹਾਂਜੀ ਹਾਂਜੀ।
ਆ ਫੜੋ ਇਹਨੂੰ, ਮੈਂ ਉਹਨੂੰ ਮਿਲਣਾ ਪਹਿਲਾਂ ਆਪਣੇ ਵਾਲੀ ਨੂੰ। ਇਹ ਡਰ ਹਾਏ, ਡਰ ਗਈ ਆ ਵਿਚਾਰੀ।
ਇਹਨੂੰ ਬੈੱਡ ਇੱਥੇ ਰੱਖ।
ਉਹ ਦੇਖੋ, ਉਹ ਦੇਖੋ, ਉਹ ਉਹ ਦੇਖ ਕਿੱਥੋਂ ਵੜੇ। ਆਏ ਮੇਰਾ ਬੱਚਾ, ਅੱਜ ਮੈਨੂੰ ਨਹੀਂ ਮਿਲਣਾ, ਉੱਤਰ ਜਾ ਮੇਰਾ। ਇਹ ਨੋ ਬੇਟਾ, ਇਦਾਂ ਨਹੀਂ ਕਰੀਦਾ। ਡਰ ਗਈ ਵਿਚਾਰੀ। ਇੱਧਰ ਇੱਧਰ ਆ ਨਿੰਮੋ, ਨਿੰਮੋ ਇੱਧਰ ਆਓ, ਇੱਧਰ ਆ। ਠੀਕ ਹੈ, ਮਿਲ। ਰੁਕੋ, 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 ਰੁਕੋ। ਉਹਨੇ ਪਹਿਲਾਂ ਉਹਦੀ ਜਾਂਚ ਪੜਤਾਲ ਕਰਨੀ ਹੈ ਚੰਗੀ ਤਰ੍ਹਾਂ ਨਾਲ। ਅੱਛਾ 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 ਅੱਛਾ, ਮੇਰੀ ਗੱਲ।
ਦੋਵੇਂ ਫੜ ਲਾ।
ਇਹਨੂੰ ਫੜਾਓ ਨਾ ਵੀ ਤੂੰ ਏਦਾਂ ਕਿੱਦਾਂ ਚੱਕੀ ਜਾਣੀ ਆ। ਆਵਾਜ਼ ਮਾਰਿਓ ਕੋਕੋ ਨੂੰ।
ਕੋਕੋ, ਇਹਦੇ ਵਾਲ ਕਿੰਨੇ ਸੁਧਰੇ ਨੇ ਆ ਦੇ, ਸਾਫ ਸੁਥਰੇ। ਇਹਦੇ ਦੇਖੀ, ਚੂੜੀ ਬਣੀ ਐ।
ਇਹਦੀ ਕਟਿੰਗ ਹੋਈ ਹੋਆ ਨਾ। ਕੋਕੋ ਦੇਖ, ਏਦਾਂ ਲੜਨਾ ਨਹੀਂ ਆ। ਅੱਛਾ, ਆਪਾਂ ਲੜਨਾ ਨਹੀਂ ਨਾ। ਤੂੰ ਦੇਖੀ ਕਿੱਦਾਂ ਪਿੱਛੇ ਨੂੰ ਭੱਜਦੀ। ਇਹਨੂੰ ਚੰਗੀ ਤਰ੍ਹਾਂ ਸੁੰਘੇਗੀ। ਮੈਨੂੰ ਭੌਂਕ ਕੇ ਦਿਖਾ ਦੇ ਫਿਰ ਇੱਕ ਵਾਰੀ ਇਹਨੂੰ।
ਭੌਂਕੀ।
ਆਇਆ ਮਜ਼ਾ?
ਲੜ ਪਈਆਂ।
ਲੜ ਪਈ ਆ। ਇਹ ਛਿੱਤਰ ਖਾ ਕੇ ਸਾਹ ਲੈਣਾ ਮੈਨੂੰ।
ਉਹ ਉੱਪਰੇ ਥਾਂ ਤੇ ਆਈ ਹੈ ਨਾ, ਤਾਂ ਬਿਸਕੁਟ ਵੀ ਨਹੀਂ ਖਾਂਦੀ। ਇਹਨੂੰ ਜਦੋਂ ਚੱਕ ਲਓ ਫਿਰ ਭੁੱਸਰਦੀ ਆ ਸਾਡੇ ਵਾਲੀ, ਜਦੋਂ ਥੱਲੇ ਰੱਖ ਦੋ ਫੇਰ ਨਹੀਂ।
ਮੈਨੂੰ ਇੰਟਰੋਡਕਸ਼ਨ ਤਾਂ ਕਰਾਉਣੀ ਪੈਣੀ ਆ ਜਿਹੜਾ।
ਤੇਰਾ ਤੈਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਕਿ ਐ ਡਰਾਉਣਾ ਚਾਹੀਦਾ, ਅਗਲੀ ਨਵੇਂ ਥਾਂ ਤੇ ਆਈ ਆ। ਡੰਗਰ ਕੁੱਤੀ।
ਉਹ ਦੇਖੋ, ਡਰਦੀ ਪਈ ਆ, ਜੀਭ ਕੱਢਦੀ ਪਈ ਆ। ਨਿੰਮੀ ਇੱਕ ਇੱਕ ਵਾਰੀ ਭੌਂਕ ਕੇ ਨਾ ਇਹਨੂੰ ਦਿਖਾਈ ਦੇ ਵੀ ਕੀ ਆ, ਜਿੱਦਾਂ ਘਰੇ ਕਰਦੀ ਹੁੰਦੀ ਆ ਨਾ ਏਦਾਂ। ਇਹ ਤਾਂ ਕੰਬਦੀ ਪਈ ਆ ਉਹ, ਕੰਬਦੀ ਪਈ ਆ ਉਹ।
ਹੈਂ, ਉੱਪਰੇ ਥਾਂ ਤੇ ਪਹਿਲੀ ਵਾਰ ਆਈ ਹੈ ਨਾ, ਫਿਰ ਉਹ ਨਿਆਣਾ ਕਿਵੇਂ ਰਹੂਗਾ?
ਰੁਕ ਜਾ ਫਿਰ, ਹੁਣ ਇਹਨੂੰ ਭੌਂਕ ਕੇ ਦਿਖਾਈ ਦੇ ਤੂੰ।
ਝੰਬਦੇ ਝੰਬਦੇ ਇਹਨੂੰ, ਸਾਡੇ ਵਾਲੀ ਨੂੰ।
ਉਹਦੇ ਗੂੰ ਤਾਂ ਸਟਾਰਟ ਹੋ ਗਈ ਆ ਨਿੰਮੀ ਦੀ।
ਦੇਖਿਓ, ਇੱਕੋ ਦਮ ਬੁਰਕਾ ਮਾਰੂ ਇਹ, ਫਿਰ ਉਹ ਭੱਜੂ ਉਹ।
ਹਾਂ ਹਾਂ ਹਾਂ।
ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਡਰਾਤੀ ਡਰਾਤੀ। ਛੱਡ ਤਣੀ, ਛੱਡ ਤੂੰ ਤਣੀ ਛੱਡ।
ਨਹੀਂ ਨਹੀਂ ਨਹੀਂ, ਉਹ ਵੱਢ ਹੀ ਨਾ ਨਾ ਲੱਗੇ। ਨਿੰਮੀ ਯਾਰ, ਇਹ ਤਾਂ ਪਾਗਲ ਹੀ ਕਰਤਾ ਇਹਨਾਂ ਨੇ ਮੈਨੂੰ।
ਉਹਨੇ ਆਪਣਾ ਬਚਾਅ ਵੀ ਤਾਂ ਕਰਨਾ ਹੀ ਆ।
ਉਹ ਦੇਖ, ਉਹ ਵੱਜੀ ਉਹਦੇ।
ਸ਼ਾਬਾਸ਼।
ਕੋਕੋ, ਹੋਰ ਕਿੰਨੀ ਬੇਇੱਜ਼ਤੀ ਕਰਾਏਂਗੀ, ਦੱਸ ਮੈਨੂੰ।
ਹੁਣ ਤਾਂ ਭਲੀ ਮਾਨਸ ਮੜ ਕੇ ਤੂੰ ਵਾਪਸ ਹੀ ਮੁੜ ਪਿਆ ਹੁਣ।
ਮੈਨੂੰ ਕਹਿੰਦੀ ਆ ਚੱਕ ਲਾ, ਆ ਦੇਖ ਮੈਨੂੰ ਚੱਕ ਲਾ। ਡਰ ਗਿਆ ਸੀ ਮੈਂ ਪੁੱਤ। ਉਹ ਦੇਖ, ਉਹ ਦੇਖ, ਉਹ ਦੇਖ। ਕੋਕੋ, ਏਦਾਂ ਕਿਉਂ ਕਰੀ ਜਾਂਦੀ ਆ ਤੂੰ? ਉਹ ਦੇਖ ਕਿੱਥੇ।
ਓ ਯਾਰ,
ਕੀ ਬਣੂਗਾ ਇਹਨਾਂ ਦਾ ਦੋ ਦਿਨ ਕੀ ਬਣੂਗਾ? ਨਿੰਮੀ ਨੋ, ਨਿੰਮੀ ਨੋ।
ਕਿੱਥੇ ਚੜ੍ਹ ਗਈ ਉਹ,
ਮੇਰੇ ਨੋ ਵੱਜਣ ਦੇ। ਫੜੋ ਇਹਨੂੰ।
ਕਿੱਥੇ ਚੜ੍ਹਾਈ ਹੈ ਇਹ?
ਮੈਂ ਨਹੀਂ ਚੜਾ ਰਹੀ। ਚਲੋ ਨਿੰਮੀ, ਥੱਲੇ ਉਤਰੋ। ਫੜ ਲਓ ਇਹਨੂੰ ਯਾਰ।
ਨਿੰਮੀ ਜਿਹੜੀ ਆ ਸ਼ਰੀਫ ਆ, ਉਹ ਜਦੋਂ ਇਹ ਪੰਗਾ ਲੈਂਦੀ ਆ ਨਾ ਆਪਣੇ ਵਾਲੀ, ਉਦੋਂ ਭੌਂਕਦੀ ਉਹ।
ਸ਼ਰੀਫ ਨਹੀਂ ਹੈਗੀ ਉਹ, ਉਹ ਤਾਂ ਸਹਿਮੀ ਹੋਈ ਆ।
ਉਹ ਨਵੀਂ ਥਾਂ ਕਰਕੇ ਸਹਿਮੀ ਹੋਈ ਆ। ਉਹਨੂੰ ਐਂ ਕਰ, ਅੰਦਰ ਲੈ ਜਾ ਇਹਨੂੰ, ਬਾਹਰ ਹੀ ਰੱਖ ਲੈ।
ਤੇ ਬਾਚਾਰੀ ਗਰਮੀ ਚ ਬਾਹਰ ਰਹੂਗੀ।
ਜਦੋਂ ਬਾਹਰੋਂ ਕੋਈ ਨਿਆਣਾ ਆਉਂਦਾ, ਆਪਣੇ ਬੱਚੇ ਦਾ ਛਿੱਤਰ ਖਾਂਦੇ ਹੀ ਨੇ ਫਿਰ। ਕਿਵੇਂ ਤਰਲੋ ਮੱਛੀ ਹੋ ਰਹੀ ਹੈ ਵੀ ਕਿਤੇ ਮੈਂ ਉੱਪਰ ਚੜ੍ਹ ਜਾਵਾਂ, ਤੇ ਉਹਦੇ ਨਾਲ ਹੀ ਤੇਰੀ ਅੱਖ ਨੂੰ ਉਹਨੇ ਕੱਢ ਦੇਣੀ ਹੈ ਮੂੰਹ ਦੰਦ ਮਾਰ ਕੇ।
ਉਹ ਭੂ ਭੂ ਕਰਦੀ ਪਈ ਹੈ।
ਉਹਨੂੰ ਉਹਦਾ ਧਿਆਨ ਇਹਦੇ ਵੱਲ ਹੀ ਹੈ ਵੀ ਇਹ ਇਹ ਕੀ ਹੈ ਇਹ। ਆਹ ਦੇ
ਤੇਰੀ ਨੂੰ ਕੋਕੋ।
ਉਹ ਤੇਰੀ ਪਾਣੀ ਡੋਲਤਾ।
ਯਾਰ, ਕੀ ਕਰਾਂ ਮੈਂ ਦੱਸ?
ਇਹਨਾਂ ਨੂੰ ਕਹੋ ਸਾਲਿਆ ਤੁਸੀਂ ਇੱਕ ਦੂਜੇ ਦੇ ਬਰੀਡ ਵਾਲੇ ਹੋ, ਇੱਕ ਦੂਜੇ ਨਾਲ ਪਿਆਰ ਨਾਲ ਰਹੋ।
ਉਹਦੀ ਟੈਰੀਟਰੀ ਆ ਨਾ ਇਹ। ਕੋਈ ਹੋਰ ਕੁੱਤਾ ਕਿਵੇਂ ਆ ਗਿਆ ਉਹ 'ਚ?
ਅੱਛਾ, ਉਹਦੀ ਇਹ ਸਰਹੱਦ ਹੈ।
ਹੂੰ।
ਜਦੋਂ ਇਹ ਉਹਦੇ ਘਰੇ ਜਾਊਗੀ ਤਾਂ ਉਹ ਵੀ ਇੱਦਾਂ ਕਰੂਗੀ।
ਉਹ ਕਰੇਗੀ, ਇਹ ਬਹੁਤ ਤਿੱਖੀ ਆ ਇਹ। ਹਜ਼ਾਰਾਂ ਨੂੰ ਟਿਕਣ ਨਹੀਂ ਦਿੰਦੀ ਇਹ।
ਥੋੜ੍ਹੀ ਦੇਰ ਬਾਅਦ ਦੋਸਤੀ ਹੋ ਜੂਗੀ ਇਹਨਾਂ 'ਚ, ਭੈਣਾਂ ਭੈਣਾਂ ਵਾਂਗੂ ਰਹਿਣਗੀਆਂ।
ਮੈਨੂੰ ਨਹੀਂ ਲੱਗਦਾ ਜਿੱਦਾਂ ਦੇ ਇਹਨਾਂ ਦੇ ਹਾਲਾਤ ਆ। ਡੱਫ ਲਾ ਪਾਣੀ ਮਰਲਾ, ਜੀਭ ਦੇਖ ਲੈ ਆਪਣੀ ਕੋਕੋ।
ਪਾਣੀ ਕਿੱਥੇ ਟੱਪਣਾ।
ਨਿੰਮੀ, ਉਹਨੇ ਵੀ ਤੇਰੇ ਨਾਲ ਖੇਡਣਾ ਆ ਕਾਕੇ। ਦੋਵੇਂ ਜਾਣੇ ਆਪਸ 'ਚ ਸਮਝਦੇ ਕਾਹਤੇ ਨਹੀਂ ਇਹ ਗੱਲ ਤੁਸੀਂ? ਹੂੰ।
ਸੋਚ ਸਮਝ ਕੇ ਤੁਸੀਂ ਸਲਾਹ ਕਰ ਲਓ ਨਾ ਵੀ ਕਿਵੇਂ ਰਹਿਣਾ ਆ।
ਉਹ ਭੱਜਦੀ ਆ, ਭੱਜਦੀ ਆ, ਮੇਰੇ ਤੋਂ ਭੱਜਦੀ ਆ ਫਿਰ ਵੀ ਮੈਨੂੰ ਚੱਕ ਲਾ ਕਿਹੜੇ ਵੇਲੇ।
ਹਾਂ, ਪਹਿਲਾਂ ਕਹਿੰਦੀ ਮੈਨੂੰ ਚੱਕ। ਕਿਵੇਂ ਮਸਲਾ ਹੱਲ ਹੋਊਗਾ ਇਹਨਾਂ ਦਾ ਹੁਣ ਸ਼ਨੀਵਾਰ ਐਤਵਾਰ?
ਮੈਨੂੰ ਨਹੀਂ ਲੱਗਦਾ ਇਹ ਸਾਨੂੰ ਵੀ ਘਰੋਂ ਇਹਨਾਂ ਨੇ ਕਹਿਣਾ ਤੁਸੀਂ ਦੋਵੇਂ ਨਿਕਲ ਜਾਓ।
ਉਹਦਾ ਧਿਆਨ ਪੂਰਾ ਇਹਦੇ ਵੱਲ ਹੈ ਅਤੇ ਇਹਦਾ ਉਹਦੇ ਵੱਲ ਹੈ। ਜੇ ਥੋੜ੍ਹਾ ਜਿਹਾ ਇਹਨਾਂ ਨੂੰ ਇੱਕ ਦੂਜੇ ਨਾਲ ਰਹਿਣ ਦੇਂਗੀ ਨਾ, ਫਿਰ ਸ਼ਾਇਦ ਥੋੜ੍ਹਾ ਜਿਹਾ ਐਡਜਸਟ ਕਰ ਲੈਣ।
ਪੂੰਛ ਇੱਕ ਦੂਜੇ ਦੀਆਂ ਵੱਢਣ ਦੀਆਂ ਇਹ ਦੋਵੇਂ ਜਾਣੀਆਂ ਆ। ਕੋਕੋ ਉਹਦੀ ਪੂੰਛ ਖਿੱਚੀ।
ਉਹਦਾ ਇਹਨੂੰ ਲੱਗ ਗਈ ਪਿਆਸ ਹੁਣ ਭੱਜ ਭੱਜ ਕੇ, ਹੁਣ ਵੀ ਆ ਪਾਣੀ ਪੀ ਕੇ ਫਿਰ ਤਿਆਰ ਹੈ ਇਹ।
ਨਿੰਮੋ, ਚਲੋ ਇੱਕ ਵਾਰੀ ਦੋਸਤੀ ਕਰੋ। ਹੈ ਨਹੀਂ ਤੂੰ ਲੁਕਦੀ ਆ ਮੇਰੇ ਪਿੱਛੇ।
ਤਾਂ ਲਾ ਦੇ ਸੀ ਥੋੜ੍ਹਾ ਜਿਹਾ ਇਹਨੂੰ। ਹੁਣ ਡਰਦੀ ਹੈ ਨਾ।
ਆਹ ਦੇਖ, ਆਹ ਦੇਖ ਤਾਂ।
ਉਹ ਤੇਰੀ
ਓਏ ਹੋਏ ਨਿੰਮੋ, ਡਰਦਾ ਕਾਹਤੇ ਆ ਤੂੰ? ਤੇਰੀ ਬਰਾਦਰੀ ਦੇ ਹੀ ਆ।
ਇਹਨੂੰ ਮੈਨੂੰ ਇੱਧਰਲੇ ਪਾਸੇ ਫੜਾਓ, ਫੇਰ ਮੈਂ ਕਰਦੀ ਹਾਂ ਮਸਲਾ ਹੱਲ ਇਹਨਾਂ ਦਾ।
ਇਹਨੂੰ ਫੜਿਆ ਤਾਂ ਭੁੱਸਰਦੀ ਹੈ।
ਕੋਕੋ, ਨਹੀਂ ਨਹੀਂ, ਤੈਨੂੰ ਪਤਾ ਨਹੀਂ ਲੱਗਦਾ ਕੁਛ? ਸ਼ਾਬਾਸ਼।
ਉਹ ਸ਼ਾਂਤੀ ਨਾਲ ਮਸਲਾ ਹੱਲ ਕਰਨਾ ਚਾਹੁੰਦੀ।
ਗੁੱਡੂ, ਇਹ ਗੁੱਡੂ, ਤੈਨੂੰ ਅਕਲ ਨਹੀਂ ਹੈਗੀ? ਹੂੰ ਨਾ ਮੇਰਾ ਬੱਚਾ ਏਦਾਂ ਨਹੀਂ ਕਰਦਾ, ਏਦਾਂ ਨਹੀਂ ਕਰਦਾ। ਦੋ ਦਿਨਾਂ ਲਈ ਤਾਂ ਆਈ ਆ ਕੋਕੋ ਸਿਰਫ ਇਹ ਵਿਚਾਰੀ।
ਕਿਵੇਂ ਇਗਨੋਰ ਕਰ ਰਹੀ ਜਿਵੇਂ ਨਾ ਨਨਾਣ ਭਾਬੀ ਨੂੰ ਇਗਨੋਰ ਕਰਦੀ ਹੁੰਦੀ ਹੈ।
ਇਹਨਾਂ ਲਈ ਤਾਂ।
ਤੇ ਆਹ ਤਿੱਖੀ ਹੈ।
ਨਹੀਂ, ਤਿੱਖੀ ਇਹ ਵੀ ਬਹੁਤ ਆ ਬਟ।
ਨਹੀਂ, ਦੋਵੇਂ ਇੱਕੋ ਜਿਹੀਆਂ ਨੇ, ਮੈਂ ਸਮਝ ਗਿਆ। ਉਹਨੂੰ ਥੋੜ੍ਹਾ ਇੱਕ ਤਾਂ ਓਪਰਾ ਹੋ ਗਿਆ ਵੀ ਕਿੱਥੇ ਆ ਗਈ, ਨਵੇਂ ਬੰਦੇ, ਨਵੀਂ ਥਾਂ, ਫਿਰ ਥੋੜ੍ਹਾ ਜਿਹਾ ਟਾਈਮ ਲਾਊਗੀ, ਬਾਅਦ 'ਚ ਇਹਦਾ ਭੜਥੂ ਪਾਊਗੀ, ਇਹਨੂੰ ਦਊਗੀ ਸੰਧਾਰਾ ਬਾਅਦ 'ਚ।
ਨਿੰਮੂ, ਨਿੰਮੂ, ਤੂੰ ਦੇਖਦਾ ਨਹੀਂ ਪਿਆ ਇੱਧਰ ਨੂੰ ਹਾਲ।
ਹਜੇ ਥੋੜ੍ਹਾ ਦੇਖ ਰਹੀ ਹੈ ਵੀ ਕਿੱਥੇ ਹੈ, ਕੀ ਸੀਪਸ ਆ।
ਬੂੰ ਬੂੰ ਕਰਦੀ ਆ ਹੁਣ।
ਹੈਂ, ਥੋੜ੍ਹਾ ਜਿਹਾ ਅੰਦਰੋਂ ਅੰਦਰ ਗੁੱਸਾ ਕਰ ਰਹੀ, ਦੇਖੀ ਖਾ ਜੂਗੀ ਇਹਨੂੰ।
ਬੂੰ ਬੂੰ।
ਚਲੋ ਜੀ, ਹੋ ਗਏ ਸ਼ਾਂਤ। ਰਾਜਨੀਤਿਕ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੁਣ?
ਔਰ ਜੇ ਮੈਂ ਦੋਵਾਂ ਨੂੰ ਛੱਡਿਆ ਨਾ, ਫੇਰ ਪਤਾ ਲੱਗਣਾ ਕੀ ਹੁੰਦਾ।
ਉਹ ਵੀ ਦੇਖ ਰਹੀ ਹੈ ਵੀ ਇਹ ਚਲੋ ਠੀਕ ਹੈ, ਮੈਨੂੰ ਲੈ ਕੇ ਆਉਣਾ ਸੀਗਾ। ਆਹ ਨਾਲ ਦੀ ਜਿਹੜੀ ਚੜੇਲ ਹੈ, ਇਹਦੇ ਕੋਲ ਉਹ ਤੇਰੀ।
ਉਹਦੇ ਹੋਏ ਮੈਨੂੰ ਪੱਪੀ ਕੀਤੀ ਕਿੱਦਾਂ ਨੂੰ ਹੋਲ ਪਿਆ ਨਾ। ਅੱਛਾ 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 ਅੱਛਾ, ਠੀਕ ਹੈ, ਨਹੀਂ ਬੁਲਾਉਂਦੇ, ਨਹੀਂ ਬੁਲਾਉਂਦੇ, ਨਹੀਂ ਬੁਲਾਉਂਦੇ ਉਹਨੂੰ।
ਹੁਣ ਕਰੀ ਦੁਬਾਰਾ ਪੱਪੀ ਕਰ ਤੇ ਸਹੀ।
ਰਹਿਣ ਦੋ, ਇੱਕ ਦੂਜੇ ਨੂੰ ਮਾਰਨ ਨੂੰ ਪੈਂਦੀਆਂ।
ਤੂੰ ਇਹਨੂੰ ਟੈਟ ਫੜ ਕੇ ਰੱਖ ਤੇ ਪੱਪੀ ਕਰ।
ਨਿੰਮੂ, ਨਿੰਮੂ, ਓਏ ਨਿੰਮੂ।
ਕਿੰਨੀ ਕਿਊਟ ਨੇ ਦੋਵੇਂ।
ਕੋਕੋ, ਮੈਨੂੰ ਦੇਖ, ਏਦਾਂ ਚੰਗਾ ਨਹੀਂ ਲੱਗਦਾ ਕੋਈ ਘਰੇ ਆ ਕੇ ਤੈਨੂੰ ਕੁੱਟ ਕੇ ਚੱਲ ਜਾਏ। ਠੀਕ ਹੈ, ਉਹ ਫਿਰ ਚੱਲ ਥੱਲੇ ਪੱਕੇ।
ਉਹ ਵੀ ਜਿਵੇਂ ਦੇਖ ਰਹੀ ਆ ਉਹਦੇ ਤੇ, ਜਿਵੇਂ ਤੇਰੀ ਗਰਦਨ ਜਾ ਰਹੀ ਉਵੇਂ ਉਹਦੀ ਜਾ ਰਹੀ।
ਉਹਨੂੰ ਇਹ ਹੈ ਕਿ ਮੈਨੂੰ ਫੜਦੀ ਨਹੀਂ ਪਈ ਅੱਜ ਮੇਰੀ ਮਾਂ, ਅੱਜ ਮੇਰੀ ਮਾਂ ਉਹ ਹੋ ਗਈ।
ਪਰਦੇਸੀ ਮੁੱਖ ਮੋੜ ਲਿਆ ਮਾਂ ਨੇ।
ਮਾਂ ਨੇ ਮੁੱਖ ਮੋੜ ਲਿਆ ਮੇਰੀ ਨੇ। ਦੋਸਤੀ ਤਾਂ ਕਰਨੀ ਪੈਣੀ ਆ ਕਾਕੇ ਤੈਨੂੰ, ਏਦਾਂ ਦੋ ਦਿਨ ਰਹਿ ਕੱਟਣੇ ਔਖੇ ਹੋ ਜਾਣੇ ਨਾ ਤੇਰੇ। ਉਹ ਨਾ ਦੰਦੀ ਵੱਢਦੀ ਆ ਕੋਕੋ।
ਦੇਖਦੇ ਹੁਣ ਸ਼ਨੀਵਾਰ ਐਤਵਾਰ ਕਿਵੇਂ ਲੰਘਦਾ ਇਹਨਾਂ ਨਾਲ। ਅਸੀਂ ਤਾਂ ਸਵੇਰੇ ਸਵੇਰੇ ਇਹਨਾਂ ਦਾ ਇਹ ਹਾਲ ਆ, ਦੇਖੋ ਕੀ ਬਣਦਾ ਅੱਗੇ।